ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਇਹ ਵਾਲਾ ਗਲੇ ਦਾ ਵਰਕ ਰਹੂਗਾ ਜੀ, ਹੈਂਡ ਵਰਕ ਹੈ। ਸਟੱਫ ਹੈ ਜਿਹੜਾ ਉਹ ਹੈਗਾ ਕ੍ਰਸ਼ ਸਿਲਕ ਟੂ ਟੋਨ। ਇਹ ਵਾਲਾ ਜਿਹੜਾ ਰਹੂਗਾ ਜੀ ਬਾਂਹ ਦਾ ਵਰਕ ਰਹੂਗਾ। ਦਬਕੇ ਦਾ ਕੰਮ ਕੀਤਾ ਗਿਆ, ਦਬਕਾ ਸਿੱਪੀ, ਫਿਨਿਸ਼ਿੰਗ ਪੱਟੀ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਫੋਰ ਸਾਈਡ ਫਿਨਿਸ਼ਿੰਗ ਪੱਟੀ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ। ਇਸ ਤਰ੍ਹਾਂ ਜਿਹੜਾ ਹੈਗਾ ਜੀ ਇਹ ਘੇਰੇ ਤੇ ਵਰਕ ਕੀਤਾ ਗਿਆ ਤੇ ਨਾਲ ਹੀ ਸਲਵਾਰ ਦੀ ਮੂਹਰੀ ਤੇ ਇਸ ਤਰ੍ਹਾਂ ਵਰਕ ਹੈ। ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਮੂਹਰੀ ਭਰੀ ਗਈ ਹੈ। ਚਨੌਨ ਦਾ ਦੁਪੱਟਾ ਰਹੂਗਾ, ਦੁਪੱਟੇ ਦੇ ਨਾਲ ਵੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਦੂਸਰਾ ਸੂਟ ਰਹੂਗਾ ਜੀ ਆਪਣਾ ਬਲੈਕ ਸੂਟ ਹੈ ਇਹ ਵਾਲਾ। ਜਿਹੜਾ ਜਾਰਜਟ ਦਾ ਸਟੱਫ ਰਹੂਗਾ ਜੀ, ਪੈਚ ਵਰਕ ਹੈ, ਆਰੀ ਵਰਕ ਹੈ। ਫਿਨਿਸ਼ਿੰਗ ਜਿਹੜੀ ਹੈਗੀ ਤੁਸੀਂ ਚੈੱਕ ਕਰ ਸਕਦੇ ਹੋ। ਪੂਰੇ ਸੂਟ ਦੇ ਵਿੱਚ ਬੁੱਟੀ ਹੈ ਜੀ। ਇਹ ਵਾਲਾ ਵਰਕ ਹੈ ਜਿਹੜਾ ਉਹ ਬਾਂਹ ਦੇ ਉੱਪਰ ਰਹੂਗਾ। ਜਿਹੜਾ ਇਹ ਵਾਲਾ ਵਰਕ ਹੈ ਉਹ ਸਲਵਾਰ ਦੀ ਮੂਹਰੀ ਤੇ ਹੈ। ਇਹ ਜਿਹੜਾ ਵਰਕ ਆ ਤੁਸੀਂ ਬਾਂਹ ਤੇ ਜੇ ਆ ਆ ਨਹੀਂ ਕਰਵਾਉਣਾ ਚਾਹੁੰਦੇ ਤਾਂ ਇਹ ਵਾਲਾ ਵਰਕ ਵੀ ਜਿਹੜਾ ਉਹ ਬਾਂਹ ਦੇ ਉੱਪਰ ਹੋ ਜਾਊਗਾ। ਜੇ ਇਹ ਵਾਲਾ ਵੀ ਤੁਸੀਂ ਮੀਨਜ਼ ਜਿਹੜੀ ਸਲਵਾਰ ਦੀ ਮੂਹਰੀ ਤੇ ਸੇਮ ਇਹ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਵੀ ਹੋ ਜਾਊਗਾ, ਇਹ ਤੁਹਾਡੀ ਚੁਆਇਸ ਆ। ਜੇ ਤੁਸੀਂ ਨਾਲ ਦੁਪੱਟੇ ਤੇ ਵੀ ਵਰਕ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ WhatsApp message ਕਰਕੇ, ਤੁਹਾਨੂੰ ਨਾਲ ਦਾ ਜਿਹੜਾ ਹੈਗਾ ਦੁਪੱਟਾ ਵੀ ਰੈਡੀ ਹੋ ਜਾਊਗਾ। ਕਿਸੇ ਵੀ ਕਲਰ ਦੇ ਵਿੱਚ ਜਿਹੜਾ ਇਹ ਵਾਲਾ ਵਰਕ ਹੈ ਉਹ ਤੁਸੀਂ ਕਰਵਾ ਸਕਦੇ ਹੋ। ਜਿਹੜਾ ਨੈਕਸਟ ਸੂਟ ਰਹੂਗਾ ਜੀ ਗਲਾਸ ਸਿਲਕ ਦੇ ਉੱਪਰ।
ਇਹ ਉੱਪਰ ਨੂੰ ਜਿਹੜੇ ਹੈਗੇ ਆ ਨਾ ਕਲੀਆਂ ਟਾਈਪ, ਉੱਪਰ ਨੂੰ ਸੈਂਟਰ ਪੈਨਲ 'ਤੇ ਜਾ ਰਹੇ ਨੇ ਜਿਗ ਜੈਗ ਦੇ, ਫਿਰ ਇਹ ਵੇਲ ਜਾ ਰਹੀ ਹੈ। ਇਹ ਜਿਹੜਾ ਹੈਗਾ ਗਾ ਜੀ ਆਪਾਂ ਵਰਕ ਕੀਤਾ ਮਸ਼ੀਨ ਤੇ ਬਾਦਲਾ ਮਿਕਸ ਹੈ ਜੀ, ਮਸ਼ੀਨ ਤੇ ਬਾਦਲਾ ਮਿਕਸ ਵਰਕ ਹੋਇਆ ਹੋਇਆ। ਇਸ ਤਰ੍ਹਾਂ ਦੀ ਸ਼ਾਈਨ ਆ, ਬਹੁਤ ਹੀ ਵਧੀਆ ਜਿਹੜਾ ਹੈਗਾ ਫਿਨਿਸ਼ਿੰਗ ਦੇ ਨਾਲ ਇਹ ਵਾਲਾ ਵਰਕ ਕੀਤਾ ਗਿਆ। ਇਹ ਵਾਲਾ ਵਰਕ ਹੈ ਜਿਹੜਾ ਤੁਸੀਂ ਜ਼ਰੂਰੀ ਨਹੀਂ ਵੀ ਇਸ ਸਟੱਫ 'ਤੇ ਕਰਵਾਉਣਾ, ਕਿਸੇ ਵੀ ਸਟੱਫ 'ਤੇ ਕਰਵਾ ਸਕਦੇ ਹੋ ਆਪਣੀ ਚੋਇਸ ਦੇ ਅਕੋਰਡਿੰਗ। ਇਹ ਵਾਲਾ ਵਰਕ ਹੈ ਜਿਹੜਾ ਇਹਦੀਆਂ ਬਾਹਾਂ ਦੇ ਉੱਪਰ ਰਹੂਗਾ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ। ਇਹ ਵੀ ਤੁਸੀਂ ਕਿਸੇ ਵੀ ਕਲਰ 'ਤੇ, ਕਿਸੇ ਵੀ ਸਟੱਫ 'ਤੇ ਕਰਵਾ ਸਕਦੇ ਹੋ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਰੈਡੀ ਕਰਵਾ ਸਕਣ। ਇਹਨਾਂ ਨਾਲ ਜੇ ਤੁਸੀਂ ਚਾਹੋਗੇ ਜੀ ਦੁਪੱਟਾ ਤੁਹਾਡੀ ਚੋਇਸ ਦੇ ਅਕੋਰਡਿੰਗ ਬਣੂਗਾ। ਦੁਪੱਟੇ ਤੁਸੀਂ ਰੈਡੀ ਕਰਵਾਉਣੇ ਨੇ, ਦੁਪੱਟੇ 'ਤੇ ਵਰਕ ਕਰਵਾਉਣਾ ਜਾਂ ਪਲੇਨ ਲੈਣੇ ਜਾਂ ਲੇਸ ਨਾਲ ਫਿਨਿਸ਼ਿੰਗ ਦੇਣੀ ਹੈ, ਉਹ ਵੀ ਹੋ ਜੂਗਾ ਜੀ। ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਘੇਰੇ 'ਤੇ ਵਰਕ ਰਹੂਗਾ, ਇਹ ਉੱਪਰ ਨੂੰ ਸੈਂਟਰ ਪੈਨਲ ਜਾਣਗੇ। ਇਹ ਆਰੀ ਵਿਦ ਜਿਹੜਾ ਹੈਗਾ ਗਾ ਹੈਂਡ ਵਰਕ ਹੈ ਜੀ। ਸਪੀ ਮੋਤੀ ਨਕਸ਼ੀ ਸਾਰਾ ਹੀ ਵਰਕ ਕੀਤਾ ਗਿਆ ਇਹਦੇ 'ਤੇ, ਹੈਂਡ ਦਾ ਸਾਰਾ ਟੱਚ ਦਿੱਤਾ ਗਿਆ। ਇਹ ਵਾਲਾ ਬਾਹਾਂ 'ਤੇ ਰਹੂਗਾ ਜੀ ਤੇ ਸੇਮ ਹੀ ਵਰਕ ਹੈ ਜਿਹੜਾ ਉਹ ਇਸ ਤਰ੍ਹਾਂ ਇਹ ਵਾਲਾ ਸਲਵਾਰ ਦੀ ਮੂਹਰੀ 'ਤੇ ਹੈ। ਸਟ੍ਰੇਟ ਸਲਵਾਰ ਰਹੂਗੀ। ਸਟੱਫ ਹੈ ਜਿਹੜਾ ਇਹ ਰਾਇਲ ਬਲੂ ਕਲਰ ਹੈ ਜੀ। ਰਾਇਲ ਬਲੂ ਕਲਰ ਦੇ ਵਿੱਚ ਤਿੰਨ ਚਾਰ ਸੂਟ ਔਰ ਡਿਜ਼ਾਈਨ ਹੋਰ ਵੀ ਨੇ, ਉਹ ਨੈਕਸਟ ਵੀਡੀਓ ਦੇ ਵਿੱਚ ਆਉਣਗੇ ਜੀ। ਤੇ ਰਾਇਲ ਬਲੂ ਜਾਰਜਟ ਸਟੱਫ ਹੈ ਜੀ। ਇਹ ਵੀ ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਫ੍ਰੀ ਲੈਂਥ ਹੈ ਜੀ। ਇਸ ਤਰ੍ਹਾਂ ਗਲੇ ਦਾ ਵਰਕ ਨਹੀਂ ਹੈ, ਸਿਰਫ ਘੇਰੇ ਦਾ ਵਰਕ ਹੈ ਜਿਹੜਾ ਉਹ ਕੀਤਾ ਗਿਆ।
ਹਾਂਜੀ, ਜਿਹੜਾ ਇਹ ਵਾਲਾ ਸੂਟ ਹੈ, ਲੈਮਨ ਕਲਰ ਹੈ। ਇਹ ਘੇਰੇ ਦੇ ਉੱਪਰ ਦੋ ਫਲਾਵਰ ਪਾਏ ਹੋਏ ਨੇ। ਸਿੰਗਲ ਟਾਂਕੇ ਦਾ ਕੰਮ ਹੈ ਜੀ, ਬਿਲਕੁਲ ਸਿੰਗਲ ਟਾਂਕਾ, ਚੈੱਕ ਕਰ ਸਕਦੇ ਹੋ, ਸਿੰਗਲ ਟਾਂਕੇ ਦਾ ਕੰਮ ਹੈ। ਨਾਲ ਜਿਹੜਾ ਹੈਂਡ ਦਾ ਟੱਚ ਦਿੱਤਾ ਹੋਇਆ। ਪੱਲਵ ਸਿਲਕ ਦੇ ਉੱਪਰ ਸੂਟ ਹੈ ਜੀ, ਕਿਸੇ ਵੀ ਕਲਰ ਦੇ ਵਿੱਚ ਜਿਹੜਾ ਤੁਸੀਂ ਕਰਵਾ ਸਕਦੇ ਹੋ। ਤੇ ਜਿਹੜਾ ਇਹ ਵਾਲਾ ਵਰਕ ਰਹੂਗਾ, ਉਹ ਬਾਹਾਂ ਦੀ ਮੂਹਰੀ ਉੱਪਰ ਰਹੂਗਾ ਜੀ। ਜੇ ਤੁਸੀਂ ਚਾਹੋ ਤਾਂ ਇਹ ਵਾਲਾ ਵਰਕ ਹੈ ਜਿਹੜਾ ਬਾਹਾਂ ਦੀ ਮੂਹਰੀ ਉੱਪਰ ਹੋਇਆ ਹੋਇਆ, ਇਹ ਤੁਸੀਂ ਘੇਰੇ ਤੇ ਵੀ ਕਰਵਾ ਸਕਦੇ ਹੋ। ਘੇਰੇ ਦੇ ਉੱਪਰ ਜਾਲ ਇਸ ਤਰ੍ਹਾਂ ਹੀ ਪੈ ਜਾਊਗਾ। ਬਹੁਤ ਹੀ ਸੋਹਣਾ ਜਿਹੜਾ ਇਹ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਅੱਜ ਵਾਲੇ ਆਪਣੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਵੀਡੀਓ 'ਚ ਜ਼ਰੂਰ ਸ਼ੇਅਰ ਕਰਕੇ ਦੱਸਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਨੇ ਵੀ ਜਿਹੜਾ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾਉਣਾ, ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ। WhatsApp 'ਤੇ ਮੈਸੇਜ ਕਰਕੇ ਜਿਹੜਾ ਆਪਣਾ ਮੇਜ਼ਰਮੈਂਟ ਸੈਂਡ ਕਰਨਾ ਜੀ, ਫੁੱਲ ਫੁੱਲ ਮੇਜ਼ਰਮੈਂਟ ਸੈਂਡ ਕਰਕੇ ਸਟੱਫ ਦੱਸਣਾ, ਦੁਪੱਟਾ ਲਾਉਣਾ ਜਾਂ ਨਹੀਂ ਲਾਉਣਾ ਉਹ ਵੀ ਦੱਸਣਾ ਪੈਣਾ। ਅਤੇ ਹਾਫ ਪੇਮੈਂਟ ਆ ਜਿਹੜੀ, ਉਹ ਤੁਸੀਂ ਕਿਹੜੇ ਸਟੱਫ 'ਤੇ ਕਰਾਉਣਾ ਉਹਦੇ ਅਕੋਰਡਿੰਗ ਪ੍ਰਾਈਜ਼ ਪੁੱਛ ਕੇ ਜਿਹੜੀ ਤੁਸੀਂ ਹਾਫ ਪੇਮੈਂਟ ਆ ਉਹ ਪਹਿਲਾਂ ਕਰਨੀ ਪਊ ਜੀ ਬੁਕਿੰਗ ਕਰਨ ਟਾਈਮ। ਹਾਂਜੀ, ਤਾਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।